ਸਸ਼ਿਕਾ ਜੀ ਤੁਸੀਂ ਦੇਖ ਰਹੇ ਹੋ ਆਜ਼ਾਦ ਸੋਚ ਅਤੇ ਗੱਲ ਕਰਾਂਗੇ ਨੌਜਵਾਨ ਪੀੜੀ ਨੂੰ ਲਗਾਤਾਰ ਦੇਖਿਆ ਜਾ ਰਿਹਾ ਕਿ ਬਾਹਰ ਜਾਣ ਦੀ ਹੋੜ ਇਸ ਕਦਰ ਲੱਗੀ ਹੋਈ ਹੈ ਕਿ ਹਰ ਤਰ੍ਹਾਂ ਦੇ ਹੱਥ ਕੰਡੇ ਵੀ ਅਪਣਾਏ ਜਾਂਦੇ ਨੇ ਤੇ ਸਭ ਤੋਂ ਵੱਧ ਜਿਹੜਾ ਕਿ ਚੱਲ ਰਿਹਾ ਹੈ ਕਿ ਵਿਆਹ ਤੋਂ ਬਾਅਦ ਕੁੜੀ ਦੇ ਉੱਤੇ ਮੁੰਡੇ ਪਰਿਵਾਰ ਦੇ ਵੱਲੋਂ ਖਰਚਾ ਕੀਤਾ ਜਾਂਦਾ ਤਾਂ ਕਿ ਉੱਥੇ ਬਾਹਰ ਜਾ ਕੇ ਉਹ ਜਿਹੜੀ ਨੂਹ ਵਾਲਾ ਦੀ ਤੇ ਉਹ ਮੁੰਡੇ ਨੂੰ ਉੱਥੇ ਬੁਲਾ ਲੇਗੀ ਤੇ ਇਸ ਤਰੀਕੇ ਦੇ ਨਾਲ ਉਹ ਉੱਥੇ ਸੈੱਟ ਹੋ ਜਾਣਗੇ ਤਾਂ ਲਗਾਤਾਰ ਅਜਿਹੇ ਜਿਹੜੇ ਕਿ ਮਾਮਲੇ ਸਾਹਮਣੇ ਆ ਰਹੇ ਨੇ ਖੋਸ਼ਿਆਲ ਪੋਰਟੋਵੀ ਇਨਾ ਸੁਪਨੇ ਨੂੰ ਲੈ ਕੇ ਇੱਕ ਮੁੰਡੇ ਨੇ ਕੁੜੀ ਦੇ ਨਾਲ ਵਿਆਹ ਕਰਵਾਇਆ ਕੁੜੀ ਦੇ ਉੱਤੇ 25 ਤੋਂ 26 ਲੱਖ ਰੁਪਏ ਦਾ ਖਰਚਾ ਕੀਤਾ ਤੇ ਉਸ ਨੂੰ ਕੈਨੇਡਾ ਭੇਜ ਦਿੱਤਾ ਕੈਨੇਡਾ ਜਾਂਦੇ ਸਾਰ ਹੀ ਨੂਹ ਦੇ ਰੰਗ ਇਸ ਕਦਰ ਬਦਲੇ ਕਿ ਉਸਨੇ ਮੁੰਡੇ ਦੇ ਨਾਲ ਗੱਲਬਾਤ ਕਰਨੀ ਵੀ ਛੱਡ ਦਿੱਤੀ ਲੜਾਈ ਝਗੜਾ ਵਧਣ ਲੱਗਾ ਤੇ ਮੁੰਡੇ ਦੇ ਨੰਬਰ ਤੱਕ ਬਲੌਕ ਕਰ ਦਿੱਤੇ ਗਏ ਬਾਹਰ ਬੁਲਾਉਣ ਦੀ ਗੱਲ ਤਾਂ ਬਹੁਤ ਦੂਰ ਸੀ ਜਿਸ ਤੋਂ ਬਾਅਦ ਪੀੜਤ ਪਰਿਵਾਰ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਤੇ ਮਾਂ ਉਹਦੇ ਵਿੱਚ ਇਨਸਾਫ ਦੀ ਮੰਗ ਕੀਤੀ ਕਿ ਲੜਕੀ ਤੇ ਲੜਕੀ ਦੇ ਪਰਿਵਾਰ ਦੇ ਉੱਤੇ ਮਾਮਲਾ ਦਰਜ ਕਰਕੇ ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਉਹਨਾਂ ਦੇ ਨਾਲ ਧੋਖਾ ਕੀਤਾ ਉਹਨਾਂ ਨੇ ਕਿਹਾ ਸੀ ਕਿ ਲੜਕੀ ਬਾਅਦ ਚਲੀ ਜਾਵੇਗੀ ਵਿਆਹ ਤੋਂ ਬਾਅਦ ਤੇ ਮੁੰਡੇ ਨੂੰ ਵੀ ਉੱਥੇ ਬੁਲਾ ਲਵੇਗੀ ਤੇ ਉੱਥੇ ਜਾ ਕੇ ਦੋਨੋਂ ਜਾਣੇ ਸੈੱਟ ਹੋ ਜਾਣਗੇ ਪਰ ਕੁੜੀ ਦੇ ਉੱਤੇ ਐਨਾ ਖਰਚਾ ਕਰਨ ਦੇ ਬਾਵਜੂਦ ਵੀ ਮੁੰਡੇ ਨੂੰ ਬੁਲਾਉਣ ਤੋਂ ਦੂਰ ਮੁੰਡੇ ਦੇ ਨਾਲ ਕੁੜੀ ਨੇ ਗੱਲਬਾਤ ਕਰਨੀ ਵੀ ਬੰਦ ਕਰ ਦਿੱਤੀ ਆਓ ਸੁਣਦੇ ਹਾਂ ਮੁੰਡੇ ਦਾ ਇਸ ਮਾਮਲੇ ਲੈ ਕੇ ਕੀ ਕਹਿਣਾ ਮੇਰਾ ਰਿਸ਼ਤਾ ਹੋਇਆ ਸੀ 23 11 ਜਨਵਰੀ 2023 ਮੇਰੇ ਫਾਦਰ ਦੇ ਫਰੈਂਡ ਆ ਉਹਨਾਂ ਨੇ ਕਿਦਾਂ ਰਿਸ਼ਤਾ ਕਰਵਾਇਆ ਆਪਣੀ ਮਾਸੀ ਦੀ ਲੜਕੀ ਨਾਲ ਬਈ ਮਾਸੀ ਦੀ ਲੜਕੀ ਨਾਲ ਮੇਰਾ ਰਿਸ਼ਤਾ ਕਰਾਇਆ ਵੀ ਇਨੂੰ ਇਹਨਾਂ ਨੂੰ ਆਪਾਂ ਕੈਨੇਡਾ ਭੇਜ ਦੇਣਾ ਕਿਉਂਕਿ ਕੁੜੀ ਨੇ ਹਾਇਲਸ ਕੀਤੀ ਹੋ ਸੀਗੀ ਤੇ ਮੈਂ ਪੇਪਰ ਲਾਇਏ ਹੋਏ ਸੀ ਉਹ ਤੋਂ ਇੰਗਲੈਂਡ ਦੇ ਤੇ ਉਦੋਂ ਮੇਰੇ ਪਾਪਾ ਦੇ ਫਰੈਂਡ ਨੇ ਆ ਨਾ ਉਹ ਪੇਪਰ ਚਕਵਾ ਲਿਆ ਸਾਡੇ ਵੀ ਉਹ ਕਹਿੰਦੇ ਵੀ ਉੱਥੇ ਕੋਈ ਸਕੋਪ ਆਨੇਗਾ ਗਾਂ ਵੀ ਲਾਈਫ ਦਾ ਨਾ ਪੀਆਰ ਆ ਨਾ ਕੋਸ਼ਿਆ ਨਾ ਤੇ ਉੱਥੇ ਦੋ ਨੰਬਰ ਚ ਰਹਿਣਾ ਪੈਂਦਾ ਆ ਤੇ ਇਸ ਕਰਕੇ ਮੇਰੇ ਪਾਪਾ ਹੁਣੀ ਵੀ ਪੇਪਰ ਚੱਕ ਲਿਆ ਸੀਗੇ ਵੀ ਚਲੋ ਕੋਈ ਨਹੀਂ ਜਿੱਥੇ ਵਧੀਆ ਸੈਟਲ ਹੁੰਦਾ ਆ ਉੱਥੇ ਲਾਈਏ ਤੇ 11 ਜਨਵਰੀ ਸਾਡਾ ਰਿਸ਼ਤਾ ਹੋਇਆ ਇਹਨਾਂ ਨੇ ਗੱਲਬਾਤ ਕੀਤੀ ਤੇ ਉਤੋਂ ਵਾਦਾ ਆਪਾਂ ਕੁੜੀ ਨੇ ਐਸੇ ਕੀਤੀ ਹੋਈ ਸੀਗੀ ਤੇ ਉਤੋਂ ਵਾਦਾ ਆਪਾਂ ਉਹਦੇ ਪੇਪਰ ਅਪਲਾਈ ਕਰਤੇ ਕੈਨੇਡਾ ਦੇ ਤੇ ਪੜ੍ਹਾਈ ਸਟੱਡੀ ਵੀਜ਼ਾ ਦੇ ਤੇ ਉਹਦਾ ਵੀਜ਼ਾ ਆਇਆ ਮਈ ਦੇ ਵਿੱਚ ਉਹਦਾ ਵੀਜ਼ਾ ਲੱਗਾ ਜਦੋਂ ਵੀਜ਼ਾ ਲੱਗੇ ਤੇ ਖਰਚਾ ਉਹ ਕਿਹਨੇ ਕੀਤਾ ਖਰਚਾ ਸਾਰਾ ਆਪਾਂ ਕੀਤਾ ਸਾਰਾ ਵਿੱਦ ਪ੍ਰੂਫ ਆ ਸਾਰਾ ਕੁਝ ਹੈਗਾ ਆਪਣੇ ਕੋ ਤੇ ਉਹ ਉਹਨੂੰ ਬਾਹਰ ਤੋਰਿਆ ਉਦੋਂ ਸਾਡਾ ਰਿਸ਼ਤਾ ਹੀ ਹੋਇਆ ਸੀ ਫੇਰ ਮੁੜ ਕੇ ਉਹ ਗਈ ਬਾਹਰ ਫੇਰ ਮੁੜ ਕੇ ਅਗਲੇ ਸਾਲ ਉਹ ਉਦੇ ਘਰਦਿਆਂ ਨੇ ਵੀ ਉਹਨੂੰ ਪ੍ਰੈਸ਼ਰਾਈਜ਼ ਕੀਤਾ ਸੀਗਾ ਦਸੰਬਰ ਦੇ ਵਿੱਚ ਉਹਨੂੰ ਛੁੱਟੀਆਂ ਹੋਈਆਂ ਸੀਗੀਆਂ ਉਹਨੂੰ ਬੜਾ ਪ੍ਰੈਸ਼ਰਾਈਜ਼ ਕੀਤਾ ਇਹ ਮੰਨੀ ਨਹੀਂ ਵੀ ਮੈਂ ਨਹੀਂ ਜਾਣਾ ਹੈਗਾ ਵਾਪਸ ਉਦੋਂ ਕੋ ਸਾਨੂੰ ਪਤਾ ਲੱਗਾ ਸੀਗਾ ਸਾਰ ਪਰ ਫੇਰ ਵੀ ਇਹਨਾਂ ਨੇ ਕਰ ਕਰਕੇ ਬੇਟੀ ਦੇ ਮਾਰੇ ਉਹਨੂੰ ਕੁੜੀ ਨੂੰ ਫੇਰ ਫਰਵਰੀ ਦੇ ਵਿੱਚ ਛੁੱਟੀਆਂ ਲੈ ਕੇ ਜਦੋਂ ਸਮੈਸਟਰ ਕੰਪਲੀਟ ਹੋਇਆ ਉਦੋਂ ਇੱਧਰ ਬੁਲਾਇਆ ਅਗਲੇ ਸਾਲ 2024 ਦੇ ਵਿੱਚ 17 ਨੂੰ ਸਾਡੀ ਮੈਰਿਡ ਡੇਟ ਫਾਈਨਲ ਹੋਈ 17 ਫਰਵਰੀ 2024 ਨੂੰ ਤੇ ਜਦੋਂ ਇਹ ਆਈ ਆ ਮੁੜ ਕੇ ਮੇਰੇ ਕੋ ਇੱਕ ਬਸ 10 15 ਦਿਨ 15 ਕ ਦਿਨ ਰਹੀ ਆ ਤੇ ਉਤ ਤੋਂ ਬਾਅਦ ਫੇ ਚ ਲੱਗੀ ਆ ਜਦੋਂ ਫੇ ਹੁਣ ਮੈਂ ਵੀ ਆਪਣੇ ਪੇਪਰ ਅਪਲਾਈ ਕਰਨੇ ਸੀ ਕਿ ਗਾਂ ਦਾ ਪ੍ਰੋਸੀਜਰ ਸ਼ੁਰੂ ਕਰਨ ਤੇ ਮੇਰਾ ਏਜੰਟ ਮੈਨੂੰ ਜਿੱਦਾਂ ਗਾਈਡ ਕਰਦਾ ਸੀ ਮੈਂ ਉਹਨੂੰ ਦੱਸ ਦਦਾਂ ਦੀ ਵੀ ਆ ਇਦਾਂ ਹੋਣੀ ਆ ਆ ਪੇਪਰ ਚਾਹੀਦੇ ਆ ਆਪਾਂ ਨੂੰ ਹਨ ਤੇ ਮੁੜ ਕੇ ਆਪਾਂ ਸਾਰਾ ਕੁਝ ਮੈਂ ਉਹਨਾਂ ਨਾਲ ਗੱਲ ਕਰਦਾ ਹੁੰਦਾ ਵੀ ਇਦਾਂ ਕਰਨੀ ਆ ਆ ਕਰਉਣਾ ਪੈਣਾ ਹਨ ਉਹਨੇ ਥੋੜੇ ਦਿਨ ਨੇ ਤਾਂ ਦੇਖਾ ਕੀਤਾ ਮੇਰੀ ਗੱਲ ਨੂੰ ਵੀ ਮੈਂ ਜਦੋਂ ਉਹਨੂੰ ਕਹਿਣਾ ਆਪਣੇ ਪੇਪਰਾਂ ਦੇ ਮਿਸਿਸ ਹਨਾ ਮੈਰਿਟ ਸ਼ੋ ਕਰ ਲੈ ਕੋਲੇਜ ਪੇਪਰ ਤੇ ਕੈਲਗਰੀ ਕਾਰਡ ਤੇ ਸਾਰਿਆਂ ਤੇ ਜਿੰਨੇ ਵੀ ਪੇਪਰ ਆ ਉੱਥੇ ਦੇ ਤੇ ਉਹਨੇ ਮੈਨੂੰ ਆਖਰਕਾਰ ਜਦੋਂ ਮੈਂ ਉਹਨੂੰ ਕਿਹਾ ਉਹਨੇ ਮੈਨੂੰ ਆਖਰਕਾਰ ਇਹੀ ਜਵਾਬ ਦਿੱਤਾ ਵੀ ਮੇਰੇ ਕੋਲ ਨਹੀਂ ਲੈਣਾ ਜਲਗ ਹੁੰਦਾ ਨਾ ਮੈਨੂੰ ਟਾਈਮ ਹੈਗਾ ਨਾ ਮੈਂ ਤੈਨੂੰ ਬਾਹਰ ਬੁਲਾਉਣਾ ਆ ਇਸ ਕਰਕੇ ਉੱਤੋਂ ਵੱਧਾ ਉਹਨੇ ਮੈਨੂੰ ਬਲੌਕ ਕਰਤਾ ਸਾਡੀ ਗੱਲ ਨਹੀਂ ਹੋਈ ਘਟੂ ਘਟ ਨਹੀਂ 7-8 ਮਹੀਨੇ ਮੈਂ ਉਹਦੇ ਘਰ ਦੇ ਆ ਨਾ ਵੀ ਗੱਲ ਕੀਤੀ ਬਹੁਤ ਕੋਈ ਟਰਾਈ ਮਾਰੀ ਉਹ ਉਹਨਾਂ ਦਾ ਕਹਿਣਾ ਇਹ ਹੈ ਉਹਦੇ ਮੰਮੀ ਡੈਡੀ ਦਾ ਉਹਦਾ ਡੈਡੀ ਜਿਹੜਾ ਆ ਉਹਨਾਂ ਨੇ ਉਹਦੇ ਨਾਲ ਅਟੈਚ ਆ ਉਹਦਾ ਪੂਰਾ ਸਾਥ ਦੇਣ ਡਿਆ ਉਹਦੀ ਵੀ ਸਾਡੇ ਕੋਲ ਪੂਰੀ ਉਹ ਪਈ ਆ ਰਿਕਾਰਡਿੰਗ ਪਈ ਆ ਉਹ ਉਹਨੇ ਆਪਣੀ ਕੁੜੀ ਨੂੰ ਕਿਹਾ ਆ ਬਈ ਇਹ ਅਸੀਂ ਨਹੀਂ ਮੁੰਡਾ ਬਾਹਰ ਪੂਰ ਸੱਦਣਾ ਹੈਗਾ ਉਹਦੇ ਕੋਲ ਆਪਣੇ ਕੋਈ ਪ੍ਰੂਫ ਹੈਗਾ ਆ ਬਈ ਇੱਥੇ ਮੁੜ ਕੇ ਉਹ ਤੋਂ ਬਾਅਦ ਜਦੋਂ ਉਹਨੇ ਆਪਾਂ ਨੂੰ ਬਲੌਕ ਕਰਤਾ ਤੇ ਫੇ ਬਲੌਕ ਕਰਨ ਤੋਂ ਬਾਅਦ ਦਰਖਾ ਦਰਖਾ ਹਾਂਜੀ ਦਰਖਾਸਤ ਫੇ ਆਪਾਂ ਨਾ ਸਾਨੂੰ ਅਸੀਂ ਅੱਕ ਕੇ ਵੀ ਕੋਈ ਹੱਲ ਨਹੀਂ ਨਿਕਲਦਾ ਪਿਆ ਸੀਗਾ ਕਿਸੇ ਗੱਲ ਦਾ ਨਾ ਉਹਦੇ ਘਰ ਦੇ ਸੁਣਦੇ ਸੀ ਜਿਨ੍ਹਾਂ ਨੇ ਰਿਸ਼ਤਾ ਕੀਤਾ ਸੀ ਮੰਗਤਰਾਮ ਆ ਮੰਗੀ ਸ਼ਾਮ ਜੱਸੀ ਦਾ ਪ੍ਰਧਾਨ ਉਹਦੇ ਉਹਦਾ ਉਹਦੇ ਭਤੀਜੇ ਨੇ ਤੇ ਉਹ ਨਹੀਂ ਰਲ ਕੇ ਰਿਸ਼ਤਾ ਕੀਤਾ ਸੀ ਤੇ ਉਹ ਫੇ ਉਹਨਾਂ ਨਾਲ ਵੀ ਗੱਲ ਕੀਤੀ ਉਹਨੇ ਵੀ ਨਹੀਂ ਕੋਈ ਸਾਨੂੰ ਦਿੱਤੀ ਹੈਗੀ ਸਾਰ ਖਬਰ ਵੀ ਕੀ ਆ ਉਹ ਇਦਾਂ ਕਹੀ ਜਾਣਾ ਵੀ ਸਾਡੀ ਕੁੜੀ ਨਹੀਂ ਮੰਨਦੀ ਜੇ ਬੋ ਅਸੀਂ ਮਨਾਉਂਦੇ ਪਏ ਆ ਜੇ ਕਰਦੇ ਆ ਹਨਾ ਤੇ ਮੁੜ ਕੇ ਵੀ 7-8 ਮਹੀਨੇ ਬਾਅਦ ਜਦੋਂ ਅਸੀਂ ਦਰਖਾਸਤ ਦਿੱਤੀ ਮਿਨੀ ਸੈਕਟਰੀਡ ਹਰਪੁਰ ਐਸਐਸਪੀ ਸਰ ਐਸਐਸਪੀ ਆਫਿਸ ਚ ਤੇ ਉਹਨਾਂ ਨੇ ਮੇਰੇ ਹਿਸਾਬ ਨਾਲ 19 6 2024 ਨੂੰ ਆਪਾਂ 24 ਤੋਂ 15 ਦਿਨ ਪਹਿਲਾਂ ਦਰਖਾਸਤ ਦਿੱਤੀ ਸੀ ਤੇ ਉਹ ਉਸ ਤੋਂ ਬਾਅਦ ਉਹ ਐਸਐਸਪੀ ਸਰ ਉੱਥੇ ਕੋਈ ਉਹ ਨਹੀਂ ਕਰਦਾ ਕਰਦੇ ਪਏ ਵੀ ਉੱਥੇ ਕੋਈ ਫੋਕਸ ਨਹੀਂ ਕਰਦੇ ਸਾਡੀ ਕੰਪਲੇਂਟ ਤੇ ਉਹਨੂੰ ਦੇ ਨਹੀਂ ਰਹੇ ਉਹ ਵੀ ਆਪਾਂ ਕੀਤਾ ਹੈਗਾ ਉਨੀ ਮਾਰਕ ਕੀਤੀ ਐ ਐਸਪੀਡੀ ਸਰ ਮੁਕੇਸ਼ ਕੁਮਾਰ ਨੂੰ ਤੇ ਉਹ ਫੇ ਹੁਣ ਸਾਨੂੰ 4 ਮਹੀਨੇ ਹੋ ਗਏ ਆ ਘੱਟੋ ਘੱਟ ਸਰ ਅਸੀਂ ਇਦਾਂ ਚੱਕਰ ਕੱਟੀ ਜਾਂਦੇ ਆ ਇਹਨਾਂ ਦੇ ਬਈ ਸਾਡੇ ਸਾਡਾ ਕੋਈ ਹੱਲ ਕੀਤਾ ਜਾਵੇ ਇਹ ਕੋਈ ਹੱਲ ਨਹੀਂ ਕਰਦੇ ਪਏ ਠੀਕ ਹੈ ਜੀ ਹੁਣ ਸਾਨੂੰ ਕੋਈ ਨਹੀਂ ਰਾਹ ਲੱਭਦਾ ਪਿਆ ਹੈਗਾ ਕਰੀਏ ਕੀ ਸਾਡ ਨੂੰ ਅਸੀਂ ਖਤਮ ਹੋਏ ਹਾਂ ਇਸ ਟਾਈਮ ਕਿੰਨਾ ਖਰਚਾ ਹੋ ਤਾ ਤੁਹਾਡਾ ਆ ਉਹ 26 ਲੱਖ ਰੁਪਏ ਸਰ ਸਾਡਾ ਟੋਟਲ ਖਰਚਾ ਆਇਆ ਆ ਵਿਆਹ ਦਾ ਵਿਚ ਖਰਚਾ ਕਿ ਬਿਆਹ ਉਹ ਨਹੀਂ ਨਹੀਂ ਸਰ ਵਿਆਹ ਦਾ ਤਾਂ ਖਰਚਾ ਲਾਇਆ ਹੀ ਨਹੀਂ ਹਜੇ ਕੋਈ ਦਾਜ ਵਗੈਰਾ ਨੂੰ ਤੁਸੀਂ ਨਹੀਂ ਕੁਛ ਨਹੀਂ ਲਿਆ ਸਰ ਸਾਰੇ ਪ੍ਰੂਫ ਪਏ ਆ ਜੀ ਵੀਡੀਓ ਵਗੈਰਾ ਸਭ ਕੁਝ ਪਿਆ ਕੁਛ ਨਹੀਂ ਲਿਆ ਹੈਗਾ ਤੁਹਾਡਾ ਪਿੰਡ ਕਿਹੜਾ ਹੈਗਾ ਮੇਰਾ ਪੰਡੂਰੀ ਮੈਂ ਤਾਂ ਮਾ ਪਿੰਡਿਆ ਸੀ ਜਿਲ੍ਹਾ ਹੁਸ਼ਿਆਰਪੁਰ ਪਿੰਦਾ ਆਪਾਂ ਨੂੰ ਕੁੜੀ ਦਾ ਪਿੰਡ ਕਿਹੜਾ ਹੈਗਾ ਉਹਨਾਂ ਦਾ ਪਿੰਡ ਹੈਗਾ ਚਿਹੇੜੂ ਫਗਵਾੜੇ ਫਗਵਾੜੇ ਦੇ ਕੋਲ ਆ ਜਿਲ੍ਹਾ ਕਪੂਰਥਲਾ ਪਿੰਦਾ ਕੀ ਨਾਮ ਦੀ ਕੁੜੀ ਦਾ ਨਾਮ ਹੈਗਾ ਪ੍ਰੀਆ ਸਰ ਪ੍ਰੀਆ ਉਹ ਜਗਿੰਦਰਪਾਲ ਉੱਥੇ ਉਹਨਾਂ ਦੇ ਪਿੰਡ ਵੀ ਕਿਸੇ ਦੇ ਮਹਤਵਰ ਨਾਲ ਗੱਲ ਹੋਈ ਹੈ ਕਿ ਨਹੀਂ ਪਿੰਡ ਦੀ ਗੱਲ ਹੋਈ ਆਪਣੀ ਕਰਦਿਆਂ ਨਾਲ ਗੱਲ ਕੀਤੀ ਵਿਚੋਲਿਆਂ ਨਾਲ ਗੱਲ ਕੀਤੀ ਉਹਨਾਂ ਨਾਲ ਤਾਂ ਸਾਰੀ ਟਰਾਈ ਕੀਤੀ ਜਿੱਦਾਂ ਮੈਂ ਦੱਸਿਆ ਪਰ ਉਹਨਾਂ ਨੇ ਕੋਈ ਕੁੜੀ ਰਹਿੰਦੀ ਕਿੱਥੇ ਕੈਨੇਡਾ ਕੈਨੇਡਾ ਉਹਦਾ ਐਡਰੈਸ ਹੈਗਾ 28 ਟੈਰਾਲਿਕ ਪਾਰਕ ਕੈਲਗਰੀ ਨਾਰਥ ਈਸਟ ਕੈਲਗਰੀ ਅਲਵਾਟਾ ਚ ਰਹਿੰਦੀ ਆ ਹਾਂਜੀ 28 ਸਰ ਸਾਨੂੰ ਇਨਸਾਫ ਹੀ ਦਿੱਤਾ ਜਾਵੇ ਅਸੀਂ ਤਾਂ ਸਾਰ ਖਤਮ ਹੋਏ ਪਏ ਆ ਅਸੀਂ ਦੇਣਦਾਰ ਆਂ ਪੈਸਿਆਂ ਦੇ ਇੰਨਿਆਂ ਦੇ ਅਸੀਂ ਦੇਣੇ ਕਿੱਥੋਂ ਆ ਨਾ ਸਾਡਾ ਕੋਈ ਉਹ ਨਹੀਂ ਆਏਗਾ ਵੀ ਨੇ ਸਾਡੇ ਕੋਲ ਪੈਸੇ ਹੈ ਨਹੀਂ ਕੰਮ ਸਾਡਾ ਛੋਟੀ ਜੀ ਦੁਕਾਨ ਹੈ ਆਟੋ ਇਲੈਕਟ੍ਰੀਕ ਰਿਪੇਅਰ ਦਾ ਕੰਮ ਕਰਦੇ ਆ ਉਹ ਵੀ ਰੋਟੀ ਪਾਣੀ ਬੜਾ ਔਖਾ ਚੱਲਦਾ ਸਾਰਾ ਹੁਣ ਤਾਂ ਪੈਸੇ ਅਸੀਂ ਲਾਏ ਆ 26 ਲੱਖ ਰੁਪਈਆ ਸਾਰੇ ਅੱਜ ਆਲ ਸੁਣੇ ਆਪ ਕੀਤੀ ਹੋਸੀ ਪਹਿਲਾਂ ਪੈਸੇ ਸਾਡੇ ਲਵਾਏ ਆ ਠੱਗੀ ਮਾਰਨ ਵਾਲਾ ਕੰਮ ਹੋਇਆ ਆ ਵੀ ਪੈਸੇ ਲਵਾ ਕੇ ਹੁਣ ਤੁਹਾਨੂੰ ਪਤਾ ਮੁੱਕਰੀ ਗਈ ਮੁੱਕਰੀ ਗਈ ਆ ਪੁਲਿਸ ਵੱਲੋਂ ਕੋਈ ਥੰਮਾਈ ਨਹੀਂ ਹੋ ਰਹੀ ਕੁਝ ਨਹੀਂ ਸਰ ਉਹ ਕੁਝ ਨਹੀਂ ਨਿਗਾ ਨਹੀਂ ਮਾਰਦੇ ਪਏ ਕੁਝ ਨਹੀਂ ਕਰਦੇ ਪਏ ਉਹਨਾਂ ਦੀ ਕੋਈ ਸੁਣਵਾਈ ਹੈ ਨਹੀਂਗੀ ਪ੍ਰਸ਼ਾਸਨ ਕੋਈ ਥਾਣਾ ਬੁੱਲੋਵਾਲ ਪੈਂਦਾ ਮੈਨੂੰ ਐਸਐਸਪੀ ਉਦਾਂ ਮੇਰਾ ਨਾਮ ਮਨਜੀਤ ਕੁਮਾਰ ਆ ਜੀ ਜਿਹੜਾ ਦੇ ਕੇ ਵਿਆਹ ਕੀਤੀ ਕੀ ਪ੍ਰੋਬਲਮ ਸੀ ਪ੍ਰੋਬਲਮ ਇਹਨਾਂ ਦੀ ਆਹ ਜਿਹੜੀ ਦੱਸੀ ਹੈ ਤੁਹਾਨੂੰ ਇਹ ਨਹੀਂ ਪ੍ਰੋਬਲਮ ਤਾਂ ਉਹ ਹੀ ਹੈ ਇਹਨਾਂ ਦਾ ਹਸਾਬਤਾ ਵੀ ਜਿਹੜਾ ਹੈਗਾ ਆ ਸਾਡੇ ਨਾਲ ਫੇਰ ਬੈਠਕ ਵੀ ਹੋਈ ਇੱਕ ਵਾਰੀ ਇਹਨਾਂ ਦੀ ਇਹਨਾਂ ਦੀ ਮੀਟਕ ਉੱਥੇ ਹੋਈ ਆ ਮੇਰੇ ਨਾਲ ਮੈਰਿਡ ਅਨਮੈਰਿਡ ਦੀ ਗੱਲ ਕਰਨ ਲੱਪੇ ਕਹਿੰਦੇ ਸਾਡੀ ਕੁੜੀ ਮੈਰਿਡ ਵਾ ਫਿਰ ਦੇ ਮਾਪੇ ਕਹਿਣ ਲੱਪੇ ਮੈਂ ਗਿਆ ਮੈਂ ਕਹਾਂ ਵੀ ਕਹਿੰਦੇ ਵੀ ਸੱਚੀ ਗੱਲ ਕਰਨੀ ਆ ਇੱਥੇ ਵਿਚੋਲੇ ਦੇ ਘਰ ਆ ਗਏ ਕਹਿੰਦੇ ਸਾਡੀ ਉੱਥੇ ਵੇਚਤੀ ਆ ਅਹੀਂ ਉੱਥੇ ਗੱਲ ਨਹੀਂ ਕਰਨੀ ਅਹੀਂ ਉੱਥੇ ਦੀ ਵੀ ਮੰਗ ਕੀਤੀ ਸੀ ਮੈਂ ਇਹ ਕਹਿੰਦੇ ਇੱਥੇ ਆ ਜਾ ਮੈਂ ਫੇ ਕੱਲੇ ਨੂੰ ਮੈਨੂੰ ਸੱਦ ਲਿਆ ਨਹੀਂ ਘਰ ਕੱਲੇ ਦੇ ਕੀਤੀ ਉੱਥੇ ਆਪਸ ਵਿੱਚ ਝਗੜ ਪੈ ਸੇ ਤਿੰਮੀ ਆਦਮੀ ਜਿਹੜੇ ਤੇ ਸੱਸ ਸੋਹਰਾ ਸੀਗੇ ਉਹ ਕਹਿੰਦਾ ਵੀ ਮੇਰੀ ਕੁੜੀ ਮੈਰਿਡ ਵਾ ਉਹ ਕਹਿਣ ਲੱਪੇ ਮੇਰੀ ਕੁੜੀ ਅਨਮੈਰਡ ਵਾ ਉੱਥੇ ਮੰਗਲਗਵਾਰ ਮੰਗੀ ਵੀ ਬੈਠਾ ਸੀ ਇਹ ਇਹ ਸ਼ਾਮਦਾ ਪ੍ਰਧਾਨ ਬਣਿਆ ਆ ਉਹ ਸਾਨੂੰ ਹੁਣ ਧਮਕੀਆਂ ਵੀ ਦੇਣ ਦੇ ਹੋ ਆ ਅਸੀਂ ਡਰਦੇ ਆ ਨਾ ਦਰਖਾਸਤ ਦਿੱਤੀ ਹੁਆ ਹਸਾਬ ਤਾਂ ਬੜਾ ਖਰਾਬ ਹੋਇਆ ਮਰਨੇ ਦਾ ਮੈਂ ਰਾਤ ਦਿਨ ਇਹਨੂੰ ਬਚਾਉਣ ਦੇ ਆ ਮਰਨੋਂ ਕਿਉਂ ਮੈਨੂੰ ਡਰਵਾ ਕਿਉਂ ਸਾਨੂੰ ਧਮਕੀਆਂ ਵੀ ਬਹੁਤ ਦਿੱਤੀਆਂ ਆ ਉੱਥੇ ਫੇਰ ਨੇ ਕੀਤਾ ਧਮਕੀ ਇਹ ਦੇ ਰਿਹਾ ਹੈ ਵਿਚੁੱਲੇ ਜੀ ਇਹਨੇ ਹਾਂਜੀ ਇਹਨੇ ਧਮਕੀਆਂ ਦਿੱਤੀਆਂ ਸੜ ਤੋਂ ਪ੍ਰੂਫ ਵੀ ਹੈਗਾ ਆ ਸਾਰਾ ਇਹ ਨਹੀਂ ਉਹਨਾਂ ਵਾਲੋਂ ਦਿੱਤੀ ਤੈਨੂੰ ਪਤਾ ਉਹਦੇ ਰਿਸ਼ਤੇਦਾਰ ਸਾਰੇ ਇਕੱਠੇ ਹੋ ਗਏ ਹਾਂਜੀ ਹਾਂਜੀ ਉਹਦੀ ਮਾਸੀ ਦੀ ਉਹਦੀ ਭੈਣ ਦੀ ਕੁੜੀ ਆ ਜੀ ਇਹਦਾ ਦੱਸਿਆ ਭਾਈ ਨੇ ਪ੍ਰਧਾਨ ਦਾ ਸ਼ਾਮ ਤੇਰਾਸੀ ਦਾ ਇਹ ਕਾਉਂਸਲਰ ਵਾਜੀ ਉਦਾਂ ਹੀ ਜਿੱਦਾਂ ਐਮਸੀ ਆ ਸ਼ਾਂਤ ਤੇਰਾਸੀ ਦਾ ਇਹ ਉਹਦਾ ਦੇਰ ਵਾਜੀ ਇਹ ਉਹਦਾ ਦੇਰ ਵਾ ਜੀ ਨਾਮ ਆਦਾ ਮੰਗਲ ਕੁਮਾਰ ਮੰਗੀ ਇਹਦਾ ਜੀ ਭਤੀਜਾ ਸੋਨੂ ਆ ਮੂਨ ਲਾਲ ਸੋਨੂ ਜੂਐਸਏ ਆ ਜੀ ਉਹ ਪੱਕਾ ਉਹ ਉਹਨੇ ਕਰਾਇਆ ਸੀ ਹੁਣ ਉਹਨੂੰ ਵੀ ਮੈਂ ਪੁੱਛਦਾ ਸੀ ਮੈਂ ਮਾਸੀ ਤੋਂ ਪੁੱਛ ਕੇ ਦੱਸੂ ਮੈਂ ਫਲਾਨੀ ਤੋਂ ਪੁੱਛ ਕੇ ਦੱਸੂ ਐਦਾਂ ਹੀ ਕਰੀ ਜਾਂਦਾ ਮੈਨੂੰ ਬਹੁਤ ਫੋਨ ਲਾਇਆ ਜੀ ਮੈਂ ਅੱਕ ਕੇ ਨਹੀਂ ਉਹਨੂੰ ਵੀ ਪ੍ਰਧਾਨ ਨੂੰ ਵੀ ਕਹਿਤਾ ਹੁਣ ਕਹਿੰਦਾ ਚਾਚਾ ਛੱਡੀ ਨਾ ਇਹਨਾਂ ਨੂੰ ਐਦਾਂ ਕਹਿੰਦਾ ਵੀ ਪੁਲਿਸ ਮੇਰੀ ਜੇਬ ਦੇ ਵਿੱਚ ਉਹ ਹੁਣ ਸਾਡਾ ਪਰਚਾ ਨਹੀਂ ਹੋਣ ਡਿਆ ਆ ਅਸੀਂ ਤਾਂ ਪੁਲਿਸ ਉਹਨਾਂ ਦੀ ਜੇਬ ਦੇ ਵਿੱਚ ਹੀ ਮੰਨਣ ਡੈ ਹਾਂ ਜੀ ਉਹਨਾਂ ਦੀ ਜੇਬ ਦੇ ਵਿੱਚ ਹੀ ਆ ਸਾਨੂੰ ਤਾਂ ਪਤਾ ਨਹੀਂ ਜੀ ਹੁਣ ਕੀ ਆ ਅਸੀਂ ਤਾਂ ਇਹੇ ਸਮਝਣ ਡੈ ਹਾਂ ਆ ਵੀ ਹਸਤਾ ਕੀ ਖਰਾਬ ਹੋਇਆ ਫੇ ਉੱਥੇ ਮੈਰਿਡ ਹਨ ਮੇਰਣ ਦੀ ਜਿਹੜੀ ਗੱਲ ਹੋਈ ਉਹਨਾਂ ਦੇ ਘਰ ਆ ਉਹਦੀ ਮਾਂ ਕਹਿੰਦੀ ਆ ਮੇਰੀ ਕੁੜੀ ਅਨਮੈਰਿਡ ਵਾ ਕੋਟ ਮੈਚ ਕਰਾਈ ਸੀ ਇਹਦੀ ਕੋਟ ਮੇਰਾ ਸਾਰਾ ਕੁਝ ਹੋਇਆ ਆ ਆਧਾਰ ਕਾਰਡ ਤੇ ਵੀ ਨਾਂ ਚੜਿਆ ਆ ਦਿਨ ਥੋੜੇ ਸੀਗੇ ਦਿਨ ਥੋੜੇ ਉੱਥੋਂ ਆਏ ਨੇ ਮੇਰੇ ਯਾਰ ਦੋਸਤੋਂ ਉੱਥੇ ਮੈਂ ਬੈੱਡ ਬੁੱਡ ਵੀ ਇਹਨੂੰ ਕੋਲੇ ਕੁੜੀ ਨੂੰ ਸਾਰਾ ਕੁਝ ਕੱਲਿਆ ਉੱਥੇ ਜੋ ਜਿੰਨਾ ਵੀ ਸਮਾਨ ਕੱਲਿਆ ਉਹਨੂੰ ਫੇਰ ਗੱਲ ਕਰਨ ਲੱਗੇ ਜਿੱਦਾਂ ਸਾਡਾ ਇਹਦਾ ਹਨਾ ਉੱਥੇ ਜਦੋਂ ਇਹਨੇ ਮੈਰਿਡ ਅਨਮੈਰਿਡ ਕਿਹਾ ਉਹ ਇਹ ਆਪਸ ਵਿੱਚ ਝਗੜ ਪਏ ਉੱਥੇ ਮੈਨੂੰ ਕਹੇ ਮੈਂ ਕਹਿਆ ਵੀ ਮੇਰੇ ਜੇ ਮੁੰਡੇ ਦਾ ਨਾਂ ਤੁਸੀਂ ਚੜਾ ਲਿਆ ਉਹਦੀ ਮਾਂ ਕਹਿੰਦੀ ਸੀ ਨਾਂ ਚੜਾਇਆ ਮੈਨੂੰ ਪ ਮੈਨੂੰ ਕਹਿੰਦੀ ਵੀ ਉਹ ਮੈਂ ਕਿਹਾ ਵੀ ਜੀ ਸਾਡੀ ਲੜਾਈ ਖਤਮ ਹੁੰਦੀ ਆ ਵੀ ਤੁਸੀਂ ਸਾਨੂੰ ਦਿਖਾ ਲ ਦਿਓ ਕਾਗਜ਼ ਮੈਂ ਮੰਗੀ ਪ੍ਰਧਾਨ ਕੋਲ ਬੈਠਾ ਮੈਂ ਕਿਹਾ ਭਾਈ ਤੁਸੀਂ ਤਾਂ ਆਪੇ ਦੇਖ ਲਓ ਉਹਦੇ ਆਦਮੀ ਕਹੀ ਜਾਵੇ ਮੇਰੀ ਕੁੜੀ ਮੈਰਿਡ ਆ ਉਹ ਕਹੀ ਜਾਵੇ ਉਹਦਾ ਸਟੇਟਸ ਅਨਮੈਰਿਡ ਹੋ ਗਿਆ ਆ ਮੈਂ ਕਿਹਾ ਦੱਸ ਪ੍ਰਧਾਨ ਹੁਣ ਕੀ ਕਰੀਏ ਵੀ ਉਹ ਮੈਰਿਡ ਕਹੀ ਜਾਂਦਾ ਆ ਉਹ ਅਨਮੈਰਿਡ ਕਹੀ ਜਾਂਦਾ ਸਾਨੂੰ ਤਾਂ ਕੋਈ ਸਮਝ ਹੀ ਨਹੀਂ ਆਉਂਦੀ ਜੇ ਤੁਸੀਂ ਅਨਮੈਰਿਡ ਮੈਰਿਡ ਆ ਸਾਨੂੰ ਮੈਰਿਡ ਦਾ ਮੈਂ ਕਿਹਾ ਪ੍ਰੂਫ ਦਿਖਾ ਲਓ ਹੁਣ ਨਾ ਦਿਖਾ ਲਓ ਕਹਿੰਦੀ ਹੁਣ ਮੇਰੀ ਕੁੜੀ ਸੁੱਤੀ ਹੋਣੀ ਆ ਮੈਂ ਕਿਹਾ ਕੋਈ ਗੱਲ ਨਹੀਂ ਤੁਸੀਂ ਹੋਰ ਦੋ ਦਿਨ ਦਿਖਾ ਲ ਦਿਓ ਚ ਹੁਣ ਇਹਨੂੰ ਪ੍ਰਧਾਨ ਨੂੰ ਦਿਖਾ ਲ ਦੇ ਉਹ ਦਿਖਾ ਦੇ ਨਹੀਂ ਉਹ ਕੁੜੀ ਨੇ ਅਨਮੈਰਿਡਿ ਆਪਣਾ ਸ਼ੋਅ ਕੀਤਾ ਆ ਇਹਨੂੰ ਲਜਾਣਾ ਨਹੀਂ ਚਾਹੁੰਦੀ ਇਹ ਮੁੰਡੇ ਨੂੰ ਮੈਂ ਹੱਥ ਘੁੱਟਦਾ ਸੀ ਇਹਦਾ ਐਦਾਂ ਇਹਨੂੰ ਮੈਸੇਜ ਆ ਗਿਆ ਸੀ ਕੁੜੀ ਨੂੰ ਪਹਿਲਾਂ ਵੀ ਮੈਸੇਜ ਆਉਣ ਲੱਗ ਪਏ ਸੀ ਜਦੋਂ ਇੱਥੇ ਆਈ ਨੂੰ ਮੈਸੇਜ ਇਹਨੂੰ ਫੋਨ ਵੀ ਆਇਆ ਇੰਸਟਾਗ੍ਰam ਤੇ ਤੋਂ ਸਾਰਾ ਪ੍ਰੂਫ ਹੈਗਾ ਆ ਸਾਨੂੰ ਹੁਣ ਧਮਕੀਆਂ ਦਿੰਦੇ ਸੀਗੇ ਹਸਾਬ ਤਾਬ ਦੀਆਂ ਧਮਕੀਆਂ ਇਹ ਕਹਿੰਦੇ ਸਾਡੇ ਟਾਡੇ ਮੁੰਡੇ ਨੇ ਗਾਲਾਂ ਕੱਢੀਆਂ ਆ ਹੁਣ ਤੁਸੀਂ ਦੱਸੋ ਆ ਭਈ ਵੀ ਇੰਨਾ ਪ੍ਰੈਸ਼ਰ ਦੇ ਵਿੱਚ ਬੰਦਾ ਆਇਆ ਗਾਲਾਂ ਕੱਢੀ ਦਿੰਦਾ ਇਹ ਗਾਲਾਂ ਤੇ ਕਹਿੰਦੇ ਨਹੀਂ ਸਾਡੀ ਹੁਣ ਕਹਿੰਦੇ ਕੁੜ ਮੈਗਾ ਕੁੜੀ ਤੁਹਾਡੇ ਕਹਿਣੇ ਦੇ ਵਿੱਚ ਹੀ ਹਨੀ ਕੀ ਇਹਨਾਂ ਦੀਆਂ ਇਦਾਂ ਦੀਆਂ ਗੱਲਾਂ ਹੋਈਆਂ ਸਾਰੀਆਂ ਹੁਣ ਸਾਨੂੰ ਧਮਕੀਆਂ ਵੀ ਦਿੱਤੀਆਂ ਸੀ ਉਹ ਵੀ ਲਾਈਵ ਆ ਕੁੜੀ ਦੀ ਵੀ ਰਿਕਾਰਡਿੰਗ ਹੈਗੀ ਉਹ ਕਹਿੰਦੀ ਵੀ ਮੈ ਲੈ ਜਾਣਾ ਇਹ ਨੀਗਾ ਮੈਂ ਉਹ ਮੈਂ ਜੋ ਮਰਜ਼ੀ ਕਰ ਲਵਾਂ ਕਹਿੰਦੀ ਮੈਂ ਮੈਂ ਪੇਪਰ ਹੀ ਨਹੀਂ ਪਾਉਣੇ ਮੈਂ ਕਹਾਂ ਵੀ ਮੈਂ ਤਾਂ ਮੁੰਡਾ ਘੱਲਣਾ ਆ ਕਹਿੰਦੀ ਮੈਂ ਪੇਪਰ ਹੀ ਨਹੀਂ ਪਾਉਣੇ ਫੇ ਜੀ ਇਹਨੇ ਫਰਜੀ ਰਾਜੀਨਾਮਾ ਕਰ ਲਿਆ ਸਾਡੇ ਨਾਲ ਫਰਜੀ ਰਾਜਨਾਮਾ ਇੱਥੇ ਫੇ ਆ ਕੇ ਘਰ ਕਹਿਣ ਲੱਪਿਆ ਮੰਗਲ ਕੁਮਾਰ ਮੰਗੀ ਕਹਿੰਦਾ ਇਹ ਰਾਜਨਾਮੇ ਕੋਹਦੇ ਹੁੰਦੇ ਸਾਲੇ ਪਤਾ ਨਹੀਂ ਕਿੰਨੇ ਕਹਿੰਦਾ ਸਾਡੇ ਤੁਰੇ ਫਿਰਦੇ ਇਦਾਂ ਦੇ ਰਾਜਨਾਮੇ ਫੇਰ ਜੀ ਰਾਜਨਾਮੇ ਤੋਂ ਆਦਾ ਮੈਨੂੰ ਕੀਤਾ ਉਧਰੋਂ ਮੇਰਾ ਯਾਰ ਦੋਸਤ ਮੁੰਡਾ ਕੁੜੀ ਉਹਨੂੰ ਕਹਿਣ ਲੱਪੇ ਕਹਿੰਦੀ ਸਾਡਾ ਕਰਾ ਦੇ ਕਹਿੰਦੀ ਮੈਂ ਰੱਟ ਪਾਈ ਉਹ ਕਹਿੰਦੀ 6 ਮਹੀਨਿਆਂ ਚ ਮੇਰਾ ਕਹਿੰਦੀ ਆਟੋਮੈਟਿਕ ਇਧਰ ਤਲਾਕ ਹੋ ਜਾਣਾ ਆ ਕਿਨੇ ਸਾਨੂੰ ਪਤਾ ਨਹੀਂ ਐਦਾਂ ਹੀ ਟਕਾਇਆ ਇਹਨਾਂ ਦਾ ਤਲਾਕ ਹੋਣਾ ਉਹ ਸਾਨੂੰ ਨਹੀਂ ਉਹਦੇ ਬਾਰੇ ਪਤਾ ਜੋ ਸਾਨੂੰ ਦੱਸਿਆ ਮੈਂ ਕੀ ਕੀਤਾ ਉਹ ਰਾਜਨਾਮੇ ਤੋਂ ਮੈਂ ਪਰਚਾ ਫੇਰ ਚਾਕੇ ਉੱਥੇ ਦਰਖਾਸਤ ਦੀਆਂ ਦੀ ਐਸਪੀਡੀ ਦੇ ਐਸਪੀਡੀ ਦੇ ਫੇਰ ਜਦੋਂ ਮੁੜ ਕੇ ਆਈ ਸਾਨੂੰ ਸੱਦਿਆ ਉਹਨੇ ਸਾਨੂੰ ਕਿਹਾ ਵੀ ਕਹਿੰਦਾ ਤੁਸੀਂ ਹਜੇ ਵੀ ਇੱਥੇ ਬੈਠੇ ਉਹਨੂੰ ਪਤਾ ਨਹੀਂ ਸੀਗਾ ਮੈਂ ਕਿਹਾ ਵੀ ਸਰ ਹੁਣ ਇਹਨਾਂ ਦਾ ਸਾਡ ਉਨੇ ਇਹ ਦਬਕਾ ਮਾਰਿਆ ਇਹ ਫੇਰ ਕਹਿੰਦਾ ਕੋਰਟ ਚ ਟਕਰਾਂਗੇ ਇਦਾਂ ਕਹਿਣ ਲੱਗ ਪਏ ਸ਼ਾਮਚਾਸੀ ਵਾਲਾ ਮੰਗੀ ਉਹਦਾ ਮੁੰਡਾ ਜਿਹੜਾ ਹੁਣ 12 ਸੋਨੂ ਆ ਮੋਹਨ ਲਾਲ ਉਹ ਗੱਲ ਨਹੀਂ ਕਰਦਾ ਉਹ ਮੇਰਾ ਯਾਰ ਦੋਸਤ ਸੀਗਾ ਮੈਂ ਉਹਦੇ ਭਰੋਸੇ ਕਰ ਲਿਆ ਮੈਂ ਤਾਂ ਇਹ ਇੰਗਲੈਂਡ ਦੇ ਵੀ ਪੇਪਰ ਲਾਇਓ ਸੀਗੇ ਹੁਣ ਸਾਨੂੰ ਕੀ ਪਤਾ ਇਹ ਸਾਡੇ ਨਾਲ ਠੱਗੀ ਮਾਰਨੀ ਕਿਉਂ ਇਹ ਹੈਗਾ ਆ ਇਹ ਸਾਰੇ ਠਗੀਆਂ ਮਾਰਦੇ ਸ਼ਾਮਚਾਸੀ ਤੋਂ ਅਸੀਂ ਮੇਰੀ ਸਾਨੂੰ 997 ਦੁਕਾਨ ਮੇਰਾ ਜਾ ਕੇ ਸ਼ਾਮਚਾਸੀ ਤੋਂ ਪੁੱਛ ਲਓ ਮਨਜੀਤ ਬੈਟਰੀਆਂ ਵਾਲਾ ਉੱਥੇ ਹੀ ਸਾਰਿਆਂ ਨੂੰ ਦੱਸ ਦੇਣਾ ਕੀ ਹਿਸਾਬਤਾ ਵਾ ਇਹਨਾਂ ਨੂੰ ਕੋਈ ਇਹਨਾਂ ਦਾ ਹਿਸਾਬਤਾ ਵਾ ਨਹੀਂ ਕਿ ਕੋਈ ਗੰਦਾ ਟੱਬਰ ਸੀ ਇਸ ਕਰਕੇ ਮੇਰ ਨਾਲ ਠਗੀ ਮਾਰਤੀ ਇੰਨੀ ਹੁਣ ਮੈਨੂੰ ਡਰ ਰਹਿਣ ਲੱਗਿਆ ਹੋ ਸਕਦਾ ਅਸੀਂ ਹੁਣੇ ਤੁਹਾਨੂੰ ਬਿਆਨ ਦੇਣ ਲੱਗੇ ਹਾਂ ਵੀ ਹੋ ਸਕਦਾ ਸਾਡੇ ਕੋਈ ਮਾਰ ਹੀ ਦੇਣ ਇਹ ਸਾਨੂੰ ਧਮਕੀਆਂ ਵੀ ਆਉਣ ਡੀਆਂ ਆ ਦੇਖੋ ਪ੍ਰਸ਼ਾਸਨ ਜਿਹੜਾ ਆ ਇਸ ਸੰਬੰਧ ਵਿੱਚ ਕੋਈ ਦਿਖਾ ਦਿਓ ਦਰਖਾਸਤ ਅਸੀਂ ਵਿੱਚ ਲਿਖਾਇਆ ਵੀ ਸਾਨੂੰ ਧਮਕੀਆਂ ਆਈਆਂ ਇਸ ਦਰਖਾਸਤ ਦੇ ਵਿੱਚ ਹੀ ਲਿਖਾਇਆ ਜੀ ਅਸੀਂ ਇਸ ਕਰਕੇ ਹੀ ਉਹਨਾਂ ਨੂੰ ਜ਼ੋਰ ਪਾ ਰਹੇ ਸੀ ਵੀ ਸਾਡਾ ਪਰਚਾ ਕਰ ਦਿਓ ਸਾਡਾ ਪਰਚਾ ਕਰ ਦਿਓ ਸਾਨੂੰ ਧਮਕੀਆਂ ਆਉਂਦੀਆਂ ਆ ਅਸੀਂ ਹੁਣ ਤੁਹਾਨੂੰ ਦੇਣ ਲੱਗੇ ਪ੍ਰਸ਼ਾਸਨ ਜਿਹੜਾ ਆ ਪ੍ਰਸ਼ਾਸਨ ਸੁੱਤਾ ਆ ਪ੍ਰਸ਼ਾਸਨ ਨੂੰ ਹੁਣ ਚਾਹੀਦਾ ਆ ਜਦੋਂ ਮਰਿਓ ਦੇ ਉੱਤੇ ਪ੍ਰਸ਼ਾਸਨ ਤੁਹਾਨੂੰ ਵੀ ਪਤਾ ਆ ਸਾਰਿਆਂ ਨੂੰ ਜੀ ਪ੍ਰਸ਼ਾਸਨ ਮਰਿਓ ਤੇ ਆ ਕੇ ਵੀ ਖੜਾ ਹੋ ਜਾਂਦਾ ਆ ਹੁਣ ਬੜੀ ਛੇਤੀ ਆ ਕੇ ਖੜਾ ਹੋਣਾ ਸਭ ਤੋਂ ਕੋਈ ਮਰ ਗਿਆ ਹੁਣ ਉਦੋਂ ਦਾ ਕੋਈ ਜੂ ਕਰਨ ਤੇ ਸਰਕਣ ਨਹੀਂ ਰਹੀ ਉਹਨਾਂ ਦੇ ਤੁਹਾਨੂੰ ਪਤਾ ਇਹ ਪ੍ਰਸ਼ਾਸਨ ਦਾ ਆ ਹਾਲ ਹੋਇਆ ਐਹੀ ਤਾਂ ਇਨਸਾਫ ਹੀ ਮੰਗਦੇ ਹੁਣ ਸੱਤ ਤੋਂ ਹੋਰ ਜਿਹੜੀ ਪਚੋਲਣ ਸੀ ਮੈਂ ਇੱਕ ਪਿੱਛੇ ਜਾ ਫੋਨ ਆਇਆ ਮੈਂ ਤੋਂ ਵੀ ਰਿਕਾਰਡਿੰਗ ਹੈਗੀ ਆ ਜੇ ਦਿਖਾ ਲੈਣੀ ਪੈ ਜਾ ਮੈਨੂੰ ਕਹਿੰਦੀ ਤੁਸੀਂ ਕਿਹੜਾ ਸਾਰ ਪੁੱਛੀ ਆ ਕਹਿੰਦੀ 60 ਲੱਖ ਰੁਪਈਆ ਹੋਰ ਮੰਗਦੇ ਆ ਮੋਰੇ ਮੈਂ ਕਿਹਾ ਹੁਣ 8 ਲੱਖ ਕਾਹਦਾ ਮੰਗਦੇ ਆ ਕੁੜੀ ਕਹਿੰਦੀ ਇਹੇ ਤਾਂ ਤੁਹਾਡੀਆਂ ਗੱਲਾਂ ਆ ਇਹ ਸਾਨੂੰ 8 ਲੱਖ ਨੂੰ ਹੋਰ ਠਗਣਾ ਚਾਹੁੰਦੇ ਸੀ ਮੈਂ ਪਤਾ ਨਹੀਂ ਮੇਰਾ ਸਾਰਾ ਜਿੰਨਾ ਸੋਨਾ ਸੀ ਮੇਰੀ ਕੁੜੀ ਜਿਹੜੀ ਆ ਉਹ ਵੀ ਰੱਦੀ ਹੋ ਗਈ ਕੁੜੀ ਵੀ ਮੇਰੀ 21-22 ਸਾਲਾਂ ਦੀ ਆ ਮੈਨੂੰ ਉਹ ਵੀ ਕਹਿੰਦੀ ਕਹਿੰਦੀ ਤੂੰ ਮੈਨੂੰ ਕੁਝ ਵੀ ਨਹੀਂ ਕਰਦਾ ਇਹਨੂੰ ਕਰਦਾ ਇਦਾਂ ਕਰਦਾ ਮੈਂ ਉਹਨੂੰ ਵੀ ਨਹੀਂ ਕੁਝ ਕਰਾ ਸਕਿਆ ਨਾ ਪਲੱਸ 2 ਪੜਾ ਕੇ ਉਹ ਵੀ ਵਿਚਾਰੀ ਘਰੇ ਬੈਠੀ ਹੋਆ ਉਹਨੇ ਵੀ ਮੈਨੂੰ ਇਦਾਂ ਸਾਹ ਤਾਪ ਕੇ ਆ ਉਹ ਕੀ ਮੰਗ ਕਰ ਰਹੀ ਸੀ ਆਹੀ ਤਾਂ ਪ੍ਰਸ਼ਾਸਨ ਦਾ ਕੇਸੇ ਸੀ ਵੀ ਮੈਂ ਤਾਂ ਇਹ ਗੱਲ ਕਰਨੀ ਆ ਜੇ ਪ੍ਰਸ਼ਾਸਨ ਕੁਝ ਕਰਦਾ ਠੀਕ ਆ ਤਦ ਹੀ ਤੇ ਅੱਧ ਜ ਆਪਾਂ ਇੱਥੇ ਆਉਣਾ ਨਹੀਂ ਸੀ ਪ੍ਰੈਸ ਕਾਨਫਰੈਂਸ ਤਾਂ ਕਰਾਈ ਸਾਡੀ ਮੰਨਣੇ ਡੇਓ ਮੰਗਲ ਕੁਮਾਰ ਮੰਗੀ ਕਹਿੰਦਾ ਆ ਪੁਲਿਸ ਮੇਰੀ ਜੇਬ ਦੇ ਵਿੱਚ ਆ ਪੁਲਿਸ ਮੈਂ ਤਾਂ ਕਹਿੰਦਾ ਜਿਹੜਾ ਸਾਡਾ ਪਰਚਾ ਨਹੀਂ ਕਰ ਰਿਹਾ ਉਹ ਸਾਨੂੰ ਤਾਂ ਪੁਲਿਸ ਜੇਬ ਚ ਲੱਗਣੀ ਆ ਜੀ ਉਹਨਾਂ ਦੇ ਇਸ ਕਰਕੇ ਅਸੀਂ ਮੰਗ ਮੰਗਦੇ ਆ ਨਹੀਂ ਤਾਂ ਜੇ ਪ੍ਰਸ਼ਾਸਨ ਸੁਣਵਾਈ ਨਹੀਂ ਹੁੰਦੀ ਤੁਹਾਡੇ ਤੇ ਜੇ ਸੁਣਵਾਈ ਨਹੀਂ ਹੁੰਦੀ ਜੇ ਅਸੀਂ ਤਾਂ ਬੈਨਰ ਬਣਾ ਕੇ ਅਸੀਂ ਤਾਂ ਸ਼ਾਂਤਰਾਸੀ ਚ ਵੀ ਰੈਲੀ ਕੱਢਾਂਗੇ ਅਸੀਂ ਇਹਦੇ ਪਿੰਡ ਵਿੱਚ ਹੜੂ ਵੀ ਰੈਲੀ ਕੱਢਾਂਗੇ ਵੀ ਜੇ ਪ੍ਰਸ਼ਾਸਨ ਨਹੀਂ ਕੁਝ ਕਰਦਾ ਅਸੀਂ ਤਾਂ ਕਰਕੇ ਤੁਹਾਡੇ ਕੋਲ ਇਹ ਅਰਜ਼ ਕਰਕੇ ਇਹ ਕਾਨਫਰੈਂਸ ਕਰਾਈ ਆ ਤੇ ਜੇ ਸਾਨੂੰ ਕੋਈ ਇਨਸਾਫ ਮਿਲ ਸਕੇ ਖੈ ਦੱਸ ਦिए ਕਿ ਕੋਈ ਪਹਿਲਾ ਮਾਮਲਾ ਨਹੀਂ ਜਿੱਥੇ ਮੁੰਡੇ ਦੇ ਨਾਲ ਇਸ ਤਰੀਕੇ ਦੇ ਨਾਲ ਧੋਖਾ ਹੋਇਆ ਹੋਵੇ ਅਜਿਹੇ ਅਨੇਕਾਂ ਮਾਮਲੇ ਜਿਹੜੇ ਕਿ ਸਾਹਮਣੇ ਆ ਚੁੱਕੇ ਨੇ ਪਰ ਇਸ ਦੇ ਬਾਵਜੂਦ ਵੀ ਲੋਕ ਸਮਝੰਦੀ ਬਜਾਏ ਆਪਣੀਆਂ ਨੂਹਾਂ ਦੇ ਉੱਤੇ ਖਰਚਾ ਕਰਕੇ ਉਹਨਾਂ ਨੂੰ ਵਿਦੇਸ਼ ਭੇਜਦੇ ਨੇ ਤੇ ਉੱਥੇ ਜਾ ਕੇ ਨੂਹਾਂ ਬਦਲ ਜਾਂਦੇ ਨੇ ਜਿਸ ਤੋਂ ਬਾਅਦ ਪਿੱਛੇ ਕਈ ਵਾਰ ਤਾਂ ਮੁੰਡੇ ਦੇ ਵੱਲੋਂ ਖੋਪਨਾ ਕਦਮ ਵੀ ਚੁੱਕਿਆ ਜਾਂਦਾ ਕਿਉਂਕਿ ਇੱਕ ਪਹਿਲਾ ਵੀ ਅਜਿਹਾ ਮਾਮਲਾ ਜਿਹੜਾ ਸਾਹਮਣੇ ਆ ਚੁੱਕਿਆ ਪਰ ਇਸ ਦੇ ਬਾਵਜੂਦ ਵੀ ਦੇਖਿਆ ਜਾ ਰਿਹਾ ਕਿ ਲੋਕ ਸਮਝੰਦੀ ਬਜਾਏ ਅਜਿਹੇ ਮਾਮਲੇ ਦੇ ਵਿੱਚ ਹੋਰ ਲੋਕ ਆਪਣੇ ਪੈਸੇ ਦੀ ਬਰਬਾਦੀ ਕਰ ਰਹੇ ਨੇ ਜੇਕਰ ਤੁਸੀਂ ਬਾਹਰ ਜਾਣਾ ਤਾਂ ਆਪਣੇ ਬਰਬੁੱਤੇ ਦੇ ਜਾਓ ਪਰ ਕਿਸੇ ਦੇ ਉੱਤੇ ਤੁਸੀਂ ਇੰਨਾ ਭਰੋਸਾ ਕਰ ਲੈਨੇ ਹੋ ਤਾਂ ਫਿਰ ਜੇ ਤੁਹਾਡਾ ਭਰੋਸਾ ਟੁੱਟਦਾ ਤਾਂ ਫਿਰ ਤੁਹਾਡੀਆਂ ਸਾਰੀਆਂ ਉਮੀਦਾਂ ਜਿਹੜੀਆਂ ਕਿ ਉਹ ਖਤਮ ਹੋ ਜਾਂਦੀਆਂ ਨੇ ਬਿਉਰਾ ਰਿਪੋਰਟ ਆਜ਼ਾਦ ਸੋਚ